Canadian Sath ਦੇਖ ਰਹੇ ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਆਪਾਂ ਇੱਕ ਕਾਨੂੰਨੀ ਮਸਲੇ ਤੇ ਗੱਲ ਕਰਾਂਗੇ। ਹੈ ਤਾਂ ਇਹ ਅਮਰੀਕਾ ਨਾਲ ਜੁੜਿਆ, ਪਰ ਇਹਦੇ ਵਿੱਚ ਜਿਹੜੇ ਨੁਕਤੇ ਨੇ ਨਾ ਸੰਘੀ ਢਾਂਚੇ ਬਾਰੇ, ਉਹ ਆਪਣੇ ਲਈ ਵੀ ਕਾਫੀ ਦਿਲਚਸਪ ਹੋ ਸਕਦੇ ਨੇ। ਸਾਡੇ ਕੋਲ ਇੱਕ ਖਬਰ ਹੈ ਇੱਕ ਅਮਰੀਕੀ ਅਦਾਲਤ ਦੇ ਫੈਸਲੇ ਬਾਰੇ।
ਹਾਂਜੀ।
ਤੇ ਇਹ ਫੈਸਲਾ ਹੈਗਾ ਨੈਸ਼ਨਲ ਗਾਰਡ ਦੀ ਤੈਨਾਤੀ, ਮਤਲਬ ਡਿਪਲੋਇਮੈਂਟ, ਤੇ ਰਾਸ਼ਟਰਪਤੀ ਦੀਆਂ ਪਾਵਰਸ ਬਾਰੇ। ਤਾਂ ਆਪਣਾ ਮਕਸਦ ਹੈਗਾ ਕਿ ਇਸ ਖਬਰ ਦੇ ਮੇਨ ਪੁਆਇੰਟ ਸਮਝੀਏ ਤੇ ਦੇਖੀਏ ਵੀ ਇਹਦਾ ਅਸਲ 'ਚ ਮਤਲਬ ਕੀ ਨਿਕਲਦਾ।
ਬਿਲਕੁਲ, ਚਲੋ ਫਿਰ ਗੱਲ ਕਰਦੇ ਹਾਂ ਇਸ ਤੇ।
ਠੀਕ ਹੈ, ਤਾਂ ਸ਼ੁਰੂਆਤ ਕਰਦੇ ਹਾਂ ਮੁੱਢ ਤੋਂ। ਇੱਕ ਅਮਰੀਕੀ ਅਪੀਲ ਅਦਾਲਤ ਹੈ, ਉਹਨਾਂ ਨੇ ਨਾ ਸਾਬਕਾ ਰਾਸ਼ਟਰਪਤੀ ਟਰੰਪ ਦਾ ਇੱਕ ਪੁਰਾਣਾ ਫੈਸਲਾ ਸੀ, ਉਸ ਨੂੰ ਮਤਲਬ ਸਹੀ ਠਹਿਰਾਇਆ, ਜਿਸ 'ਚ ਉਹਨਾਂ ਨੇ ਲਾਸ ਐਂਜਲਸ 'ਚ ਨੈਸ਼ਨਲ ਗਾਰਡ ਦੇ ਫੌਜੀਆਂ ਦੇ ਕੰਟਰੋਲ ਆਪਣੇ ਹੱਥ ਲੈ ਲਿਆ ਸੀ।
ਹਾਂਜੀ।
ਤੇ ਇਹ ਹੋਇਆ ਸੀ ਉਦੋਂ ਜਦੋਂ ਇਮੀਗ੍ਰੇਸ਼ਨ ਪਾਲਿਸੀਆਂ ਖਿਲਾਫ ਕਾਫੀ ਰੋਸ ਪ੍ਰਦਰਸ਼ਨ ਚੱਲ ਰਹੇ ਸੀ।
ਹਾਂ, ਤੇ ਇਸ 'ਚ ਇੱਕ ਪੇਚ ਇਹ ਸੀ ਕਿ ਪਹਿਲਾਂ ਜਿਹੜੀ ਹੇਠਲੀ ਅਦਾਲਤ ਸੀ ਨਾ, ਉਹਨੇ ਇਸ ਐਕਸ਼ਨ ਨੂੰ ਗੈਰ ਕਾਨੂੰਨੀ ਕਹਿ ਦਿੱਤਾ ਸੀ।
ਅੱਛਾ, ਕਿਉਂ?
ਉਹਨਾਂ ਦਾ ਮੇਨ ਪੁਆਇੰਟ ਇਹ ਸੀ ਕਿ ਕੈਲੀਫੋਰਨੀਆ ਦਾ ਜਿਹੜਾ ਗਵਰਨਰ ਸੀ, ਉਹ ਇਸ ਦੇ ਸਖਤ ਖਿਲਾਫ ਸੀ, ਮਤਲਬ ਸਟੇਟ ਨਹੀਂ ਚਾਹੁੰਦੀ ਸੀ।
ਉਹ ਠੀਕ, ਤਾਂ ਫਿਰ ਅਪੀਲ ਅਦਾਲਤ ਨੇ ਇਹਨੂੰ ਸਹੀ ਕਿਵੇਂ ਕਹਿ ਦਿੱਤਾ? ਉਹਨਾਂ ਦਾ ਕੀ ਕਹਿਣਾ ਸੀ?
ਹਾਂ, ਇਹੀ ਤਾਂ ਮੇਨ ਕਾਨੂੰਨੀ ਨੁਕਤਾ ਹੈ। ਅਪੀਲ ਅਦਾਲਤ ਨੇ ਕਿਹਾ ਕਿ ਦੇਖੋ, ਬਹੁਤ ਸੰਭਾਵਨਾਏਂ ਹੈ ਕਿ ਰਾਸ਼ਟਰਪਤੀ ਨੇ ਆਪਣੀ ਕਾਨੂੰਨੀ ਤਾਕਤ ਦੀ ਵਰਤੋਂ ਸਹੀ ਤਰੀਕੇ ਨਾਲ ਕੀਤੀ ਸੀ। ਮਤਲਬ ਜਦੋਂ ਉਹਨਾਂ ਨੇ ਨੈਸ਼ਨਲ ਗਾਰਡ ਦਾ ਕੰਟਰੋਲ ਲਿਆ, ਉਹ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਕੀਤਾ ਗਿਆ ਕੰਮ ਸੀ, ਖਾਸ ਹਾਲਾਤਾਂ ਨੂੰ ਦੇਖਦੇ ਹੋਏ। ਤੇ ਇੱਕ ਹੋਰ ਗੱਲ ਉਹਨਾਂ ਨੇ ਸਾਫ਼ ਕਹੀ, ਭਾਵੇਂ ਸੈਂਟਰ ਨੇ, ਮਤਲਬ ਸੰਘੀ ਸਰਕਾਰ ਨੇ, ਗਵਰਨਰ ਨੂੰ ਪਹਿਲਾਂ ਫਾਰਮਲੀ ਦੱਸਿਆ ਨਹੀਂ ਸੀ। ਹਾਂ, ਕੰਟਰੋਲ ਲੈਣ ਤੋਂ ਪਹਿਲਾਂ। ਪਰ ਅਦਾਲਤ ਕਹਿੰਦੀ ਹੈ ਕਿ ਇਹਦੇ ਨਾਲ ਫੈਸਲੇ ਦੀ ਲੀਗੈਲਿਟੀ ਤੇ ਕੋਈ ਫਰਕ ਨਹੀਂ ਪੈਂਦਾ। ਉਹਨਾਂ ਮੁਤਾਬਿਕ ਗਵਰਨਰ ਕੋਲ ਰਾਸ਼ਟਰਪਤੀ ਦੇ ਇਸ ਆਰਡਰ ਨੂੰ ਰੱਦ ਕਰਨ ਦਾ, ਯਾਨੀ ਕਿ ਵੀਟੋ ਕਰਨ ਦਾ ਕੋਈ ਅਧਿਕਾਰ ਹੀ ਨਹੀਂ ਸੀ।
ਅੱਛਾ, ਇਹ ਤਾਂ ਕਾਫੀ ਵੱਡੀ ਗੱਲ ਹੈ। ਇਹਦਾ ਮਤਲਬ ਤਾਂ ਇਹ ਹੋਇਆ ਕਿ ਕੁਝ ਹਾਲਤਾਂ 'ਚ ਰਾਸ਼ਟਰਪਤੀ ਸਟੇਟ ਦੀ ਮਰਜ਼ੀ ਤੋਂ ਬਿਨਾਂ ਵੀ ਉੱਥੋਂ ਦੀ ਨੈਸ਼ਨਲ ਗਾਰਡ ਵਰਤ ਸਕਦੇ ਨੇ।
ਹਾਂਜੀ, ਕੁਝ ਖਾਸ ਹਾਲਤਾਂ 'ਚ।
ਕੀ ਪਹਿਲਾਂ ਵੀ ਕਦੇ ਹੋਇਆ ਇਦਾਂ?
ਹਾਂ, ਖਬਰ 'ਚ ਇਹ ਵੀ ਦੱਸਿਆ ਗਿਆ ਕਿ ਇਹ ਘਟਨਾ ਇਸ ਲਈ ਵੀ ਖਾਸ ਹੈ ਕਿਉਂਕਿ 1965 ਤੋਂ ਬਾਅਦ ਇਹ ਪਹਿਲੀ ਵਾਰ ਹੋਇਆ ਸੀ।
1965 ਤੋਂ ਬਾਅਦ?
ਹਾਂ, ਕਿ ਕਿਸੇ ਅਮਰੀਕੀ ਰਾਸ਼ਟਰਪਤੀ ਨੇ ਕਿਸੇ ਸਟੇਟ ਦੇ ਗਵਰਨਰ ਦੀ ਸਾਫ਼-ਸਾਫ਼ ਮਨਜ਼ੂਰੀ ਤੋਂ ਬਿਨਾਂ ਉੱਥੋਂ ਦੀ ਨੈਸ਼ਨਲ ਗਾਰਡ ਨੂੰ ਫੈਡਰਲ ਡਿਊਟੀ ਲਈ ਐਕਟਿਵ ਕੀਤਾ ਹੋਵੇ।
ਅੱਛਾ, ਤੇ 1965 'ਚ ਕੀ ਹੋਇਆ ਸੀ?
ਉਹ ਸਿਵਲ ਰਾਈਟਸ ਮੂਵਮੈਂਟ ਦਾ ਦੌਰ ਸੀ। ਉਹ ਬਿਲਕੁਲ ਵੱਖਰਾ ਮਾਮਲਾ ਸੀ, ਬਹੁਤ ਵੱਡਾ ਸੰਦਰਭ ਸੀ ਉਹਦਾ।
ਠੀਕ ਹੈ, ਸਮਝ ਗਿਆ। ਤੇ ਇਹ ਫੈਸਲਾ ਕਿਹੜੀ ਅਦਾਲਤ ਦਾ ਹੈ? ਕਿਹੜੇ ਜੱਜ ਸੀ?
ਇਹ 9ਵੀਂ US Circuit Court of Appeals ਹੈ। ਤਿੰਨ ਜੱਜਾਂ ਦਾ ਪੈਨਲ ਸੀ।
ਓਕੇ।
ਇਹ ਕੋਰਟ ਨਾ ਅਮਰੀਕਾ ਦੇ ਵੈਸਟਰਨ ਸਟੇਟਸ ਨੂੰ ਦੇਖਦੀ ਹੈ ਤੇ ਆਮ ਤੌਰ ਤੇ ਇਹਨੂੰ ਥੋੜਾ ਲਿਬਰਲ ਮੰਨਿਆ ਜਾਂਦਾ, ਤਾਂ ਕਰਕੇ ਵੀ ਇਹ ਫੈਸਲਾ ਥੋੜਾ ਹੈਰਾਨੀ ਵਾਲਾ ਲੱਗ ਸਕਦਾ। ਤੇ ਰਿਪੋਰਟ ਕਹਿੰਦੀ ਹੈ ਕਿ ਤਿੰਨਾਂ ਚੋਂ ਦੋ ਜੱਜ ਟਰੰਪ ਦੇ ਟਾਈਮ 'ਚ ਹੀ ਲਾਏ ਗਏ ਸੀ।
ਅੱਛਾ, ਤੇ ਜਦੋਂ ਬਹਿਸ ਹੋਈ ਸੀ ਕੋਰਟ 'ਚ, ਉਦੋਂ ਕੁਝ ਆਈਡੀਆ ਹੋ ਗਿਆ ਸੀ ਕਿ ਜੱਜ ਕੀ ਸੋਚ ਰਹੇ ਨੇ?
ਹਾਂ, ਬਿਲਕੁਲ। 17 ਜੂਨ ਨੂੰ ਜਦੋਂ ਜ਼ਬਾਨੀ ਬਹਿਸ ਹੋਈ ਸੀ, ਉਦੋਂ ਹੀ ਤਿੰਨਾਂ ਜੱਜਾਂ ਨੇ ਇਸ਼ਾਰਾ ਦੇ ਦਿੱਤਾ ਸੀ। ਉਹਨਾਂ ਦਾ ਮੰਨਣਾ ਸੀ ਕਿ ਜਿਹੜਾ ਫੈਡਰਲ ਕਾਨੂੰਨ ਹੈ ਇਸ ਮਾਮਲੇ 'ਚ, ਉਹ ਰਾਸ਼ਟਰਪਤੀ ਨੂੰ ਕਾਫੀ, ਮਤਲਬ ਵੱਡੀਆਂ ਪਾਵਰਸ ਦਿੰਦਾ ਹੈ। ਤੇ ਉਹਨਾਂ ਨੇ ਇਹ ਵੀ ਕਿਹਾ ਕਿ ਅਦਾਲਤਾਂ ਨੂੰ ਨਾ ਰਾਸ਼ਟਰਪਤੀ ਦੀਆਂ ਤਾਕਤਾਂ 'ਚ ਦਖਲ ਦੇਣ ਤੋਂ ਪਹਿਲਾਂ ਬਹੁਤ ਸੋਚਣਾ ਚਾਹੀਦਾ ਹੈ, ਖਾਸ ਕਰਕੇ ਜਦੋਂ ਕੋਈ ਨੈਸ਼ਨਲ ਸਿਕਿਉਰਿਟੀ ਜਾਂ ਅੰਦਰੂਨੀ ਸ਼ਾਂਤੀ ਦਾ ਸਵਾਲ ਹੋਵੇ।
ਪਰ ਕੀ ਇਹਦਾ ਮਤਲਬ ਇਹ ਹੈ ਕਿ ਰਾਸ਼ਟਰਪਤੀ ਦੀ ਪਾਵਰ ਤੇ ਕੋਈ ਰੋਕ ਹੀ ਨਹੀਂ? ਜਦੋਂ ਮਰਜ਼ੀ ਕਿਸੇ ਵੀ ਸਟੇਟ ਦੀ ਗਾਰਡ ਨੂੰ ਕੰਟਰੋਲ ਕਰ ਲੈਣ?
ਨਹੀਂ, ਇੰਜ ਨਹੀਂ। ਅਦਾਲਤ ਨੇ ਇਹ ਵੀ ਸਾਫ਼ ਕੀਤਾ ਕਿ ਪਾਵਰ ਬੇਲਗਾਮ ਨਹੀਂ ਹੈ, ਮਤਲਬ ਅਨਲਿਮਿਟਿਡ ਨਹੀਂ ਹੈ। ਪਰ ਇਸ ਕੇਸ 'ਚ ਪੈਨਲ ਨੇ ਮੰਨਿਆ ਕਿ ਟਰੰਪ ਐਡਮਿਨਿਸਟ੍ਰੇਸ਼ਨ ਨੇ ਆਪਣੀ ਕਾਰਵਾਈ ਨੂੰ ਜਸਟੀਫਾਈ ਕਰਨ ਲਈ ਇੱਕ ਬਚਾਯੋਗ ਤਰਕ ਦਿੱਤਾ।
ਬਚਾਯੋਗ ਤਰਕ, ਯਾਨੀ ਕਿ?
ਮਤਲਬ ਇੱਕ ਡਿਫੈਂਸਿਬਲ ਰੈਸ਼ਨੇਲ। ਉਹਨਾਂ ਨੇ ਕਿਹਾ ਕਿ ਜੀ ਪ੍ਰਦਰਸ਼ਨਕਾਰੀ ਹਿੰਸਾ ਕਰ ਰਹੇ ਸੀ ਵਗੈਰਾ ਵਗੈਰਾ, ਤੇ ਅਦਾਲਤ ਨੇ ਮੰਨਿਆ ਕਿ ਇਹ ਕਾਰਵਾਈ ਲਈ ਕਾਫੀ ਵਜ੍ਹਾ ਸੀ।
ਤਾਂ ਫਿਰ ਸਾਰੀ ਗੱਲ ਦਾ ਨਿਚੋੜ ਕੀ ਕੱਢੀਏ? ਇਸ ਫੈਸਲੇ ਦਾ ਮਤਲਬ ਕੀ ਹੋਇਆ?
ਦੇਖੋ, ਸਿੱਧਾ ਸਿੱਧਾ ਮਤਲਬ ਇਹ ਹੈ ਕਿ ਇਸ ਖਾਸ ਕੇਸ ਵਿੱਚ ਕਾਨੂੰਨ ਤੇ ਜਿਹੜੇ ਸਬੂਤ ਪੇਸ਼ ਕੀਤੇ ਗਏ, ਉਹਦੇ ਹਿਸਾਬ ਨਾਲ ਅਪੀਲ ਅਦਾਲਤ ਨੇ ਰਾਸ਼ਟਰਪਤੀ ਦੇ ਐਕਸ਼ਨ ਨੂੰ ਸਹੀ ਮੰਨ ਲਿਆ। ਭਾਵੇਂ ਸਟੇਟ ਦਾ ਗਵਰਨਰ ਰਾਜ਼ੀ ਨਹੀਂ ਸੀ, ਫਿਰ ਵੀ ਉਹਨਾਂ ਨੇ ਕਿਹਾ ਕਿ ਰਾਸ਼ਟਰਪਤੀ ਕੋਲ ਨੈਸ਼ਨਲ ਗਾਰਡ ਦਾ ਕੰਟਰੋਲ ਲੈਣ ਦਾ ਹੱਕ ਸੀ। ਇਹ ਅਸਲ 'ਚ ਫੈਡਰਲ ਸਰਕਾਰ ਤੇ ਸਟੇਟ ਸਰਕਾਰਾਂ ਵਿਚਾਲੇ ਜਿਹੜਾ ਪਾਵਰ ਬੈਲੈਂਸ ਹੈ ਨਾ, ਉਹਦੀ ਨਜ਼ਾਕਤ ਨੂੰ ਦਿਖਾਉਂਦਾ ਹੈ, ਖਾਸ ਕਰਕੇ ਐਮਰਜੈਂਸੀ ਵਰਗੇ ਹਾਲਾਤਾਂ 'ਚ।
ਬਿਲਕੁਲ। ਤਾਂ ਜੇ ਆਪਾਂ ਇੱਕ ਮੋਟੀ ਜਿਹੀ ਗੱਲ ਸਮਝਣੀ ਹੋਵੇ ਇਸ ਸਾਰੀ ਚਰਚਾ ਤੋਂ, ਉਹ ਕੀ ਹੋਵੇਗੀ?
ਮੇਨ ਪੁਆਇੰਟ ਇਹ ਹੈਗਾ ਕਿ ਇਹ ਫੈਸਲਾ ਭਾਵੇਂ ਇੱਕ ਖਾਸ ਕੇਸ ਤੇ ਹੈ, ਪਰ ਇਹ ਇੱਕ ਇਸ਼ਾਰਾ ਕਰਦਾ ਹੈ। ਇਸ਼ਾਰਾ ਇਹ ਹੈ ਕਿ ਕਾਨੂੰਨੀ ਤੌਰ ਤੇ ਸੈਂਟਰਲ ਗਵਰਨਮੈਂਟ ਕੋਲ ਕੁਝ ਹਾਲਾਤਾਂ 'ਚ ਸਟੇਟ ਲੀਡਰਸ਼ਿਪ ਦੀ ਮਰਜ਼ੀ ਦੇ ਖਿਲਾਫ ਜਾ ਕੇ ਵੀ ਉੱਥੋਂ ਦੀ ਨੈਸ਼ਨਲ ਗਾਰਡ ਤੇ ਆਪਣਾ ਹੱਕ ਜਤਾਉਣ ਦੀ ਤਾਕਤ ਹੈ। ਬਸ ਸ਼ਰਤ ਇਹ ਹੈ ਕਿ ਉਹਦੇ ਲਈ ਉਹਨਾਂ ਕੋਲ ਕੋਈ ਠੋਸ ਕਾਰਨ ਹੋਣਾ ਚਾਹੀਦਾ ਹੈ ਜਿਹੜਾ ਕਾਨੂੰਨ ਦੀ ਨਜ਼ਰ 'ਚ ਸਹੀ ਹੋਵੇ।
ਬਹੁਤ ਵਧੀਆ। ਕਾਫੀ ਸੌਖੇ ਤਰੀਕੇ ਨਾਲ ਤੁਸੀਂ ਇਹ ਗੁੰਝਲਦਾਰ ਜਿਹਾ ਮੁੱਦਾ ਸਮਝਾ ਦਿੱਤਾ। ਅੱਛਾ, ਜਾਂਦੇ ਜਾਂਦੇ ਨਾ ਇੱਕ ਸਵਾਲ ਦਰਸ਼ਕਾਂ ਲਈ ਛੱਡ ਜਾਂਦੇ ਹਾਂ।
ਹਾਂਜੀ, ਜ਼ਰੂਰ।
ਸੋਚਣ ਵਾਲੀ ਗੱਲ ਇਹ ਹੈ ਕਿ ਜਦੋਂ ਸੈਂਟਰ 'ਚ, ਯਾਨੀ ਫੈਡਰਲ ਲੈਵਲ ਤੇ, ਤੇ ਕਿਸੇ ਸਟੇਟ 'ਚ ਵੱਖਰੀਆਂ ਪਾਰਟੀਆਂ ਦੀਆਂ ਸਰਕਾਰਾਂ ਹੋਣ, ਜਿਵੇਂ ਅਕਸਰ ਹੁੰਦਾ ਵੀ ਹੈ, ਤਾਂ ਇਸ ਤਰ੍ਹਾਂ ਦੇ ਜਿਹੜੇ ਫੈਸਲੇ ਨੇ, ਇਹ ਭਵਿੱਖ 'ਚ ਪਾਵਰ ਬੈਲੈਂਸ ਨੂੰ ਕਿਵੇਂ ਪ੍ਰਭਾਵਿਤ ਕਰ ਸਕਦੇ ਨੇ? ਕੀ ਇਹ ਸੈਂਟਰ ਨੂੰ ਹੋਰ ਜ਼ਿਆਦਾ ਤਾਕਤਵਰ ਬਣਾਉਂਦੇ ਨੇ ਸਟੇਟਾਂ ਦੇ ਮੁਕਾਬਲੇ? ਇਸ ਤੇ ਸੋਚ ਵਿਚਾਰ ਕਰਨਾ ਬਣਦਾ ਹੈ। ਚਲੋ, ਅਗਲੀ ਵਾਰ ਫਿਰ ਮਿਲਾਂਗੇ ਕਿਸੇ ਨਵੇਂ ਵਿਸ਼ੇ ਨਾਲ। ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
Canadian Sath ਦੇਖ ਰਹੇ ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਆਪਾਂ ਇੱਕ ਕਾਨੂੰਨੀ ਮਸਲੇ ਤੇ ਗੱਲ ਕਰਾਂਗੇ। ਹੈ ਤਾਂ ਇਹ ਅਮਰੀਕਾ ਨਾਲ ਜੁੜਿਆ, ਪਰ ਇਹਦੇ ਵਿੱਚ ਜਿਹੜੇ ਨੁਕਤੇ ਨੇ ਨਾ ਸੰਘੀ ਢਾਂਚੇ ਬਾਰੇ, ਉਹ ਆਪਣੇ ਲਈ ਵੀ ਕਾਫੀ ਦਿਲਚਸਪ ਹੋ ਸਕਦੇ ਨੇ। ਸਾਡੇ ਕੋਲ ਇੱਕ ਖਬਰ ਹੈ ਇੱਕ ਅਮਰੀਕੀ ਅਦਾਲਤ ਦੇ ਫੈਸਲੇ ਬਾਰੇ।
ਹਾਂਜੀ।
ਤੇ ਇਹ ਫੈਸਲਾ ਹੈਗਾ ਨੈਸ਼ਨਲ ਗਾਰਡ ਦੀ ਤੈਨਾਤੀ, ਮਤਲਬ ਡਿਪਲੋਇਮੈਂਟ, ਤੇ ਰਾਸ਼ਟਰਪਤੀ ਦੀਆਂ ਪਾਵਰਸ ਬਾਰੇ।
ਤਾਂ ਆਪਣਾ ਮਕਸਦ ਹੈਗਾ ਕਿ ਇਸ ਖਬਰ ਦੇ ਮੇਨ ਪੁਆਇੰਟ ਸਮਝੀਏ ਤੇ ਦੇਖੀਏ ਵੀ ਇਹਦਾ ਅਸਲ 'ਚ ਮਤਲਬ ਕੀ ਨਿਕਲਦਾ।
ਬਿਲਕੁਲ, ਚਲੋ ਫਿਰ ਗੱਲ ਕਰਦੇ ਹਾਂ ਇਸ ਤੇ।
ਠੀਕ ਹੈ, ਤਾਂ ਸ਼ੁਰੂਆਤ ਕਰਦੇ ਹਾਂ ਮੁੱਢ ਤੋਂ। ਇੱਕ ਅਮਰੀਕੀ ਅਪੀਲ ਅਦਾਲਤ ਹੈ, ਉਹਨਾਂ ਨੇ ਨਾ ਸਾਬਕਾ ਰਾਸ਼ਟਰਪਤੀ ਟਰੰਪ ਦਾ ਇੱਕ ਪੁਰਾਣਾ ਫੈਸਲਾ ਸੀ, ਉਸ ਨੂੰ ਮਤਲਬ ਸਹੀ ਠਹਿਰਾਇਆ, ਜਿਸ 'ਚ ਉਹਨਾਂ ਨੇ ਲਾਸ ਐਂਜਲਸ 'ਚ ਨੈਸ਼ਨਲ ਗਾਰਡ ਦੇ ਫੌਜੀਆਂ ਦਾ ਕੰਟਰੋਲ ਆਪਣੇ ਹੱਥ ਲੈ ਲਿਆ ਸੀ। ਤੇ ਇਹ ਹੋਇਆ ਸੀ ਉਦੋਂ ਜਦੋਂ ਇਮੀਗ੍ਰੇਸ਼ਨ ਪਾਲਿਸੀਆਂ ਖਿਲਾਫ ਕਾਫੀ ਰੋਸ ਪ੍ਰਦਰਸ਼ਨ ਚੱਲ ਰਹੇ ਸੀ।
ਹਾਂ, ਤੇ ਇਸ 'ਚ ਇੱਕ ਪੇਚ ਇਹ ਸੀ ਕਿ ਪਹਿਲਾਂ ਜਿਹੜੀ ਹੇਠਲੀ ਅਦਾਲਤ ਸੀ ਨਾ, ਉਹਨੇ ਇਸ ਐਕਸ਼ਨ ਨੂੰ ਗੈਰ ਕਾਨੂੰਨੀ ਕਹਿ ਦਿੱਤਾ ਸੀ।
ਅੱਛਾ, ਕਿਉਂ?
ਉਹਨਾਂ ਦਾ ਮੇਨ ਪੁਆਇੰਟ ਇਹ ਸੀ ਕਿ ਕੈਲੀਫੋਰਨੀਆ ਦਾ ਜਿਹੜਾ ਗਵਰਨਰ ਸੀ, ਉਹ ਇਸ ਦੇ ਸਖਤ ਖਿਲਾਫ ਸੀ, ਮਤਲਬ ਸਟੇਟ ਨਹੀਂ ਚਾਹੁੰਦੀ ਸੀ।